ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਇਸ ਵਾਰ ਜੋ ਪਰਮਾਤਮਾ ਦੀ ਜੋ ਫਸਲ ਤੇ ਇਸ ਸਾਲ ਵਧੀਆ ਜੋ ਕਿ ਤੰਦਰੁਸਤੀ ਫਸਲ ਲਈ ਬਹੁਤ ਵਧੀਆ ਸਮਾਂ ਐਤਕੀ ਲੱਗਿਆ ਹੈ। ਫਸਲ ਦਾ ਜਿਹੜਾ ਪਕਾ ਇਸ ਵਾਰ ਵੀ ਬਹੁਤ ਵਧੀਆ ਪਕਾ, ਪਰਮਾਤਮਾ ਕਰੇ। ਅਸੀਂ ਅਰਦਾਸ ਕਰਦੇ ਹਾਂ ਕਿ ਸੱਚਾ ਪਾਤਸ਼ਾਹ ਜੋ ਕਿ ਫਸਲ ਤੇ ਪੂਰਾ ਆਪਣਾ ਮਿਹਰ ਭਰਿਆ ਹੱਥ ਰੱਖੀ ਤੇ ਜੋ ਕਿਸਾਨ ਦੀ ਇਸ ਵਾਰ ਫਸਲ ਹੈ ਵਧੀਆ ਪੂਰੇ ਪਕਾ ਨਾਲ ਪੱਕੀ ਗਈ ਹੈ। ਪੂਰਾ ਢੁਕਵਾਂ ਸਮਾਂ ਜਿਹੜਾ ਪਰਮਾਤਮਾ ਕੰਨੀਓਂ ਬਖਸ਼ਿਆ ਗਿਆ ਤੇ ਬਹੁਤ ਸੋਹਣੀ ਐਤਕੀ ਜੋ ਕਿਸਾਨ ਦੀ ਫਸਲ ਹੈ ਤਾਂ ਵਧੀਆ, ਕਿਸੇ ਦੁਸ਼ਮਣ ਦੀ ਨਜ਼ਰ ਨਾ ਲੱਗ ਜੇ। ਸੱਚਾ ਪਾਤਸ਼ਾਹ ਅੱਗੇ ਅਰਦਾਸ ਹੈ ਹਮਾਰੀ। ਸੱਚਾ ਪਾਤਸ਼ਾਹ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਜੀ, ਗੁਰੂ ਅਮਰਦਾਸ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ, ਗੁਰੂ ਹਰਗੋਬਿੰਦ ਜੀ, ਗੁਰੂ ਹਰਰਾਏ ਜੀ, ਗੁਰੂ ਹਰਕ੍ਰਿਸ਼ਨ ਜੀ, ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ, ਦਸਾਂ ਗੁਰੂਆਂ ਦੀ ਜੋਤ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਅੱਗੇ ਅਰਦਾਸ ਹੈ ਹਮਾਰੀ। ਸੱਚਾ ਪਾਤਸ਼ਾਹ ਜੋ ਕਿ ਫਸਲ ਲਈ ਪੂਰੀ ਤੰਦਰੁਸਤੀ ਬਖਸ਼ੀ ਸੱਚਾ ਪਾਤਸ਼ਾਹ, ਮਿਹਰ ਭਰਿਆ ਹੱਥ ਰੱਖੀ ਸੱਚਾ ਪਾਤਸ਼ਾਹ, ਜਿਹੜੀ ਇਹ ਫਸਲ ਹੈ ਕਿਸਾਨ ਦੀ ਸਹੀ ਥਾਂ ਤੇ ਲੱਗੇ, ਸਾਡੀ ਇਹੀ ਅਰਦਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।